ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਆਜੋ ਜੁੜ ਜਾਓ ਜੀ ਲਾਈਵ ਦੇ ਵਿੱਚ ਤੇ ਆਪਾਂ ਕਰਦੇ ਹਾਂ ਅੱਜ ਆਪਣੇ ਡੈਰੀ ਫਾਰਮ ਦੇ ਉੱਤੇ ai ਦੀ ਸੰਬੰਧੀ ਵਿਚਾਰ ਵਟਾਂਦਰਾ। ਸੋ ਫਾਰਮ ਦੇ ਵਿੱਚ ਖੜ੍ਹੇ ਹਾਂ ਜੀ ਆਪਾਂ। ਦੱਸੋ ਜੀ, ਕਿੰਨਾ ਕਿੰਨਾ ਨੇ ai ਕਰਵਾ ਦਿੱਤੀ ਹੈ ਜਾਂ ਕਰਨੀ ਸਟਾਰਟ ਕਰ ਦਿੱਤੀ ਹੈ, ਵੀ ਕਿਵੇਂ ਤੁਸੀਂ ਕਰ ਰਹੇ ਹੋ, ਉਸ ਦੇ ਵਿਚਾਰ ਦੇ ਵਿੱਚ ਆਪਾਂ ਜਿਹੜੀ ਇਹ ਲਾਈਵ ਸਟਾਰਟ ਕਰ ਰਹੇ ਹਾਂ ਜੀ। ਸੋ ਦੇਖੋ ਜੀ, ਇੱਧਰ ਸੂਰਜ ਦੇਵਤਾ ਜਿਹੜਾ ਆਪਦੀ ਧੁੱਪ ਦਾ, ਆਪਦੇ ਪ੍ਰਕਾਸ਼ ਦਾ ਹਨਾ, ਤੇ ਗਾਵਾਂ ਨੂੰ ਆਪਣੀਆਂ ਨੂੰ ਨਿੱਘ ਦਿੰਦੇ ਹੋਏ। ਹੁਣ ਇੱਕ ਦੋ ਦਿਨਾਂ ਦਾ ਨਾ ਜਿਹੜਾ ਟੈਂਪਰੇਚਰ ਬਹੁਤ ਡਾਊਨ ਹੋ ਚੱਲਿਆ ਹੈਗਾ। ਕੱਲ੍ਹ ਮੈਂ ਸ਼ਿਮਲੇ ਦੀ ਵੀਡੀਓ ਵੀ ਦੇਖ ਰਿਹਾ ਸੀਗਾ, ਗੱਡੀਆਂ ਦੇ ਉੱਪਰ ਬਰਫ਼ ਇੰਨੀ ਜ਼ਿਆਦਾ ਵੀ ਜੰਮ ਜੰਮੀ ਪਈ ਹੈ, ਵੀ ਇਹ ਜਿਹੀ ਐਤਕੀ ਪਹਿਲੀ ਵਾਰੀ ਹੋਇਆ ਵੀ ਇੰਨੀ ਬਰਫ਼ ਜਿਹੜੀ ਸ਼ਿਮਲੇ ਦੇ ਵਿੱਚ ਪਈ ਆ। ਅਤੇ ਮੀਂਹ ਦੇ ਬਰਸਾਤ ਦੇ ਕਾਰਨ ਜਿਹੜਾ ਠੰਡ ਆ ਗਈ ਨਾ, ਕੋਰਾ ਬਹੁਤ ਜ਼ਿਆਦਾ ਪੈ ਰਿਹਾ। ਅਤੇ ਉੱਥੋਂ ਦੇ ਜਿਹੜਾ ਜਨਜੀਵਨ ਆ ਵੀ ਜਿਹੜੇ ਟੂਰਿਸਟ ਜਾ ਰਹੇ ਆ ਉੱਥੇ, ਉਹ ਵੀ ਫਸੇ ਖੜ੍ਹੇ ਆ ਕੱਲ੍ਹ ਦੇ। ਅਤੇ ਬਰਫ਼ ਜਿਹੜਾ ਇੰਨੀ ਹੈ ਵੀ ਸੜਕਾਂ ਦੇ ਉੱਤੋਂ ਹਟਾਈ ਨਹੀਂ ਜਾ ਰਹੀ ਯਾਰ। ਅਤੇ ਉਹਦੇ ਉਹਦੇ ਮੁਤਾਬਕ ਹੀ ਜਿਹੜਾ ਆਪਣਾ ਮੌਸਮ ਹੁੰਦਾ, ਜਿਹੜਾ ਆਪਣਾ ਇੱਧਰਲਾ ਵੈਦਰ ਹੁੰਦਾ, ਉਹਦੇ ਮੁਤਾਬਕ ਜਿਹੜੀ ਠੰਡ ਹੈ ਉਹ ਵਧੀ ਹੋਈ ਹੈ। ਕਿਉਂ ਆਪਾਂ ਨੇੜੇ ਲਾ ਸ਼ਿਮਲੇ ਤੋਂ ਤਿੰਨ ਕੁ ਸੌ ਕਿਲੋਮੀਟਰ ਦੂਰ ਆਪਣਾ ਪੰਜਾਬ। ਅਤੇ ਤਾਂ ਕਰਕੇ ਤੁਸੀਂ ਐਂ ਮੰਨੋ ਵੀ ਜਿਹੜਾ ਪੰਜਾਬ ਹੈ ਨਾ ਹੈਗਾ ਵੀ ਆਪਣਾ ਸੈਂਟਰ ਦੇ ਵਿੱਚ ਆ ਗਿਆ। ਜੇ ਆਪਾਂ ਇੱਧਰ ਨੂੰ ਜਾਈਏ ਦੋ ਸੌ ਕਿਲੋਮੀਟਰ ਤਾਂ ਰਾਜਸਥਾਨ ਆ ਜਾਂਦਾ, ਦੋ ਸੌ ਤਿੰਨ ਕਿਲੋਮੀਟਰ ਦੀ ਦੂਰੀ ਦੇ ਵਿੱਚ। ਅਤੇ ਜੇ ਆਪਾਂ ਚੜ੍ਹਦੇ ਵੱਲ ਜਾਈਏ ਤਾਂ ਇੱਧਰ ਠੰਡਾ ਇਲਾਕਾ, ਪਹਾੜੀ ਇਲਾਕਾ ਇੱਧਰ ਆ ਜਾਂਦਾ ਨਾ। ਅਤੇ ਇਸ ਕਰਕੇ ਜਿਹੜਾ ਪੰਜਾਬ ਦੀ ਧਰਤੀ ਹੈ ਨਾ, ਇਹ ਚਾਰੇ ਦਿਸ਼ਾਵਾਂ ਦੇ ਵਿੱਚ ਸੈਂਟਰ ਦੇ ਵਿੱਚ ਹੈ। ਆਪਾਂ ਇਹ ਨਹੀਂ ਕਹਿ ਸਕਦੇ ਵੀ ਇੱਕ ਸਮੇਂ ਜ਼ਿਆਦਾ ਗਰਮੀ ਵੀ ਪੈ ਜਾਂਦੀ ਹੈਗੀ ਅਤੇ ਨਾ ਵੀ ਕਹਿਣ ਦੇ ਮਤਲਬ ਵੀ ਜਿਹੜੇ ਨਾਲ ਦੇ ਇਲਾਕਿਆਂ ਦੇ ਮੌਸਮ ਦੇ ਹਿਸਾਬ ਨਾਲ ਹੀ ਆਪਣਾ ਜਿਹੜਾ ਪੰਜਾਬ ਦਾ ਮੌਸਮ ਆ ਉਹ ਬਦਲਦਾ ਰਹਿੰਦਾ ਹੈਗਾ। ਅਤੇ ਸਰਦੀ ਜਿਹੜੀ ਜ਼ਿਆਦਾ ਹੋਈ, ਠੰਡ ਬਹੁਤ ਹੈ, ਅਤੇ ਉਹਦੇ ਨਾਲ ਕੀ ਹੋਇਆ ਵੀ ਥੋੜ੍ਹਾ ਬਹੁਤ ਜਿਹੜਾ ਦੁੱਧ ਹੈ ਪਸ਼ੂ ਐਨੀਮਲਾਂ ਦਾ ਨਾ, ਉਹ ਵੀ ਡਾਊਨ ਆਇਆ ਹੈਗਾ ਪਰਸੋਂ ਦਾ। ਮੰਨ ਕੇ ਚਲੋ ਐਵਰੇਜ ਜੇ ਜਿਹਦਾ ਵੀ ਚਾਰ ਸੌ ਜਾ ਰਿਹਾ ਵੀ ਚਾਰ ਸੌ ਵੀਹ, ਤਿੰਨ ਸੌ ਅੱਸੀ ਰਹਿ ਗਿਆ, ਤਿੰਨ ਸੌ ਪਝੱਤਰ ਰਹਿ ਗਿਆ, ਤਿੰਨ ਸੌ ਸੱਤਰ ਹੈ ਨਾ। ਹਰੇਕ ਪਸ਼ੂ ਮਗਰ ਡੇਢ ਲੀਟਰ, ਇੱਕ ਲੀਟਰ ਦਾ ਫਰਕ ਹੈ। ਇੰਨੀ ਜਿਹੜੀ ਸੁੱਕੀ ਠੰਡ ਹੁੰਦੀ ਹੈ, ਜਿਹੜੀ ਹਵਾ ਵਾਲੀ ਠੰਡ ਹੁੰਦੀ ਹੈ, ਉਹ ਸਹਾਰ ਜਾਂਦੇ ਆ ਪਸ਼ੂ। ਜਿਹੜੀ ਇਹ ਸੁੱਕੀ ਠੰਡ ਹੁੰਦੀਆਂ ਨੇ, ਇਹ ਬਹੁਤ ਭੈੜੀ ਕਰਦੀ ਹੈ, ਹੱਡ ਠਾਰ ਦਿੰਦੀ ਹੈ। ਆਪਾਂ ਕਹਿੰਦੇ ਨਹੀਂ ਯਾਰ ਦੇਖਣ ਨੂੰ ਠੰਡ ਤਾਂ ਹੈ ਨਹੀਂ ਅਤੇ ਲੱਗੀ ਬਾਹਲੀ ਜਾਂਦੀ ਆ, ਉਹ ਠੰਡ ਪੈ ਰਹੀ ਆ ਹੁਣ। ਅਤੇ ਹੁਣ ਮੈਂ ਫਾਰਮ ਦੇ ਵਿੱਚ ਖੜ੍ਹਾ ਸੀ ਅਤੇ ਧੁੱਪ ਦੇ ਵਿੱਚ ਸਾਰੇ ਪਸ਼ੂ ਆ ਕੇ ਇਸ ਟਾਈਮ ਊਂ ਤਾਂ ਸਾਰੇ ਹੀ ਆ ਜਾਂਦੇ ਨੇ। ਸੋ ਅੱਜ ਇੱਕ ਦੋ ਦਿਨਾਂ ਦੇ ਸਮਾਰ ਧੁੱਪ ਦੇ ਉੱਤੇ ਵਿੱਚ ਨਾ ਪੂਰੇ ਆਨੰਦ ਦੇ ਨਾਲ ਬਹਿੰਦੇ ਆ ਪਸ਼ੂ, ਅੰਦਰੋਂ ਮਾਰਦੇ ਆ ਭਾਫਾਂ। ਅਤੇ ਠੰਡ ਠੰਡ ਤੋਂ ਬਚਣ ਦੇ ਵਾਸਤੇ ਹੈ ਨਾ ਸਾਰਾ ਦਿਨ ਨਾ ਤਾਂ ਆਪਣੇ ਕੋਈ ਸ਼ੈੱਡ ਦੇ ਉੱਪਰ ਪਾਰਟੀਸ਼ਨ, ਸੌਰੀ ਪਾਰਟੀਸ਼ਨ ਆ ਗਿਆ, ਕੋਈ ਕਵਰ ਵਗੈਰਾ ਕੀਤੀ ਹੋਈ ਹੈ, ਕੁਛ ਨਹੀਂ ਕੀਤਾ ਹੋਇਆ। ਅਤੇ ਮਾਹਿਰਾਂ ਦਾ ਕਹਿਣਾ ਵੀ ਜਿਹੜੇ ਮਾਹਿਰ ਹੁੰਦੇ ਆ ਹੈ ਨਾ, ਵੀ ਜਿਨ੍ਹਾਂ ਨੂੰ ਬਹੁਤ ਟਾਈਮ ਹੋ ਗਿਆ ਇਸ ਪਸ਼ੂਆਂ ਦੇ ਉੱਤੇ ਪ੍ਰੈਕਟੀਕਲ ਕਰਦੇ ਹੋਏ ਵੀ, ਖੋਜਾਂ ਕਰਦੇ ਹੋਏ ਵੀ, ਇਹਨਾਂ ਦਾ ਜਿਹੜਾ ਟੈਂਪਰੇਚਰ ਆ ਨਾ ਉਹ ਜ਼ੀਰੋ ਮਾਈਨਸ ਜ਼ੀਰੋ ਦੇ ਵਿੱਚ, ਉਦੋਂ ਬਾਅਦ ਇਹਨੂੰ ਜਿਹੜੀ ਕਵਰਿੰਗ ਕਰਨ ਦੀ ਲੋੜ ਹੈਗੀ ਆ ਵੀ ਨਹੀਂ ਬਾਈ ਚਾਂਸ ਜਿਹੜਾ ਵੀ ਠੰਡ ਇਹ ਕੋਈ ਚੱਕਰ ਨਹੀਂ ਹੈਗਾ, ਸਹਾਰ ਜਾਂਦੇ। ਡਾਕਟਰ ਸਾਹਿਬ ਹੋਰਾਂ ਨਾਲ ਗੱਲ ਹੁੰਦੀ ਆਪਣੇ ਨਾਲ ਵੀ ਉਹਨਾਂ ਨਾਲ ਇਹ ਚੀਜ਼ ਦੇ ਉੱਤੇ ਵੀ ਆਪਾਂ ਕਵਰਿੰਗ ਕਰ ਦਈਏ ਵੀ ਕਿਵੇਂ ਕਰੀਏ। ਸੋ ਉਹ ਕਹਿੰਦੇ ਵੀ ਕੋਈ ਚੱਕਰ ਨਹੀਂ ਹੈਗਾ ਹਾਲੇ ਤੱਕ, ਜਿੰਨਾ ਚਿਰ ਤੁਹਾਡਾ ਵੀ ਮੈਂ ਜਦੋਂ ਬਰਫ਼ ਜੰਮ ਜ਼ੀਰੋ ਜ਼ੀਰੋ ਟੈਂਪਰੇਚਰ ਨਹੀਂ ਆਉਂਦਾ ਨਾ ਜਮ੍ਹਾਂ, ਉਦੋਂ ਉਨਾ ਚਿਰ ਤੁਸੀਂ ਕੋਈ ਚੱਕਰ ਨਹੀਂ ਹੈਗਾ। ਅਤੇ ਮੋਗਾ ਡੇਅਰੀ ਫਾਰਮ ਜੀ, ਫਾਰਮ ਪੰਡਿਤ, ਧੰਨਵਾਦ ਜੀ। ਅਤੇ ਵੀ ਉਹਨਾਂ ਟਾਈਮ ਕੋਈ ਇਹਨਾਂ ਨੂੰ ਜ਼ਰੂਰਤ ਨਹੀਂ ਹੈਗੀ। ਪਹਿਲਾਂ ਅਸੀਂ ਕਨਫਿਊਜ਼ ਹੁੰਦੇ ਸੀਗੇ ਵੀ ਯਾਰ ਜਦੋਂ ਹੈ ਨਾ ਮੱਝਾਂ ਨੂੰ, ਪਹਿਲਾਂ ਮੱਝਾਂ ਰੱਖਦੇ ਹੁੰਦੇ ਸੀ ਯਾਰ ਵੀ ਇਹਨਾਂ ਨੂੰ ਠੰਡ ਮਹਿਸੂਸ ਹੁੰਦੀ ਆ, ਪਰ ਉਹ ਅਸੀਂ ਗਲਤ ਸੀ ਉਹ ਚੀਜ਼ ਦੇ ਉੱਤੇ। ਕਿਉਂ ਜੇ ਆਪਾਂ ਕਿਸੇ ਤੋਂ ਕੋਈ ਕਿਸੇ ਨਾਲ ਆਪਾਂ ਡਿਸਕਸ ਕਰਾਂਗੇ ਕਿਸੇ ਗੱਲ ਦੀ ਅਤੇ ਫੇਰ ਹੀ ਉਹ ਚੀਜ਼ ਦਾ ਜਿਹੜਾ ਮੁੱਦੇ 'ਤੇ ਆਪਾਂ ਪਹੁੰਚਾਂਗੇ। ਅਤੇ ਮੁੱਦਾ ਇਹ ਸੀ, ਪਹਿਲਾਂ ਪਿਛਲੇ ਸਾਲ ਅਸੀਂ ਇਹਦੇ ਉੱਤੇ ਨਾ ਜਿਹੜਾ ਪਹਿਲਾਂ ਕਵਰਿੰਗ ਕਰ ਦਿੱਤੀ ਸੀਗੀ। ਸੋ ਸਾਡੇ ਜਿਵੇਂ ਮੰਮੀ ਡੈਡੀ ਹੋ ਗਏ, ਚਲੋ ਮਾਤਾ ਜੀ, ਮਾਤਾ ਹੋ ਗਈ, ਮਾਤਾ ਵੀ ਜਦੋਂ ਇਹਨਾਂ ਨੇ ਮੱਝਾਂ ਵਗੈਰਾ ਰੱਖੀਆਂ ਹੋਈਆਂ ਨੇ ਅਤੇ ਉਹ ਕਹਿੰਦੇ ਹੁੰਦੇ ਵੀ ਯਾਰ ਵੀ ਇਹਨਾਂ ਨੂੰ ਠੰਡ ਮਹਿਸੂਸ ਹੋ ਰਹੀ ਹੈ, ਤੁਸੀਂ ਲਾਓ। ਸੋ ਉਹ ਪ੍ਰੈਸ਼ਰ ਦੇ ਵਿੱਚ ਚਲੋ ਵੀ ਸਿਆਣਿਆਂ ਦਾ ਕਹਿਣਾ ਸੀ, ਲਾ ਦਿੱਤੇ ਇੱਕ ਦੋ ਵਾਰ। ਅਤੇ ਪਰ ਐਤਕੀ ਅਸੀਂ ਕੁਛ ਨਹੀਂ ਲਾਇਆ ਬਈ, ਬਿਲਕੁਲ ਓਪਨ ਰੱਖਿਆ ਹੋਇਆ, ਕੋਈ ਚੱਕਰ ਨਹੀਂ ਹੈਗਾ। ਅਤੇ ਇਸ ਕਰਕੇ ਨੌਲੇਜ ਦੇ ਵਿੱਚ ਆਪਦਾ ਨਾ ਵਾਧਾ ਤੁਸੀਂ ਕਰਦੇ ਰਹੋ ਅਤੇ ਥੋੜ੍ਹਾ ਬਹੁਤ ਜਿੰਨੀ ਚੰਗੀਆਂ ਗੱਲਾਂ ਸਿੱਖਦੇ ਰਹੋ, ਮਾੜੀਆਂ ਛੱਡਣੀਆਂ ਚਾਹੀਦੀਆਂ। ਸੋ ਐ ਹਰ ਰੋਜ਼ ਮੈਂ ਇਸ ਵੇਲੇ ਕਿ ਆਪਣਾ ai ਦਾ ਜਿਹੜਾ ਮੁੱਦਾ ਮੈਂ ਟੋਪਿਕ 'ਤੇ ਗੱਲ ਕੀਤੀ ਹੋਈ ਹੈ।
ਵੀ ਕਈ ਫਾਰਮ ਵੀਰ ਹੁੰਦੇ ਆ ਨਾ, ਕੋਈ ਫਾਰਮ ਦੇ ਉੱਤੇ ਚਲੋ ਹਰੇਕ ਦਾ ਗੇੜਾ ਮਾਰਦੇ ਆ, ਕਈ ਵੀ ਅਣਗਹਿਲੀ ਕਰ ਜਾਂਦੇ ਆ ਸਵੇਰੇ ਸ਼ਾਮ ਜਦੋਂ ਪਸ਼ੂ ਮੰਨ ਲਓ ਵੀ ਆਪਦਾ ਰਾਸ਼ਨ ਪਾਣੀ ਕਰਨ ਤੋਂ ਬਾਅਦ ਇਸ ਟਾਈਮ ਜਿਹੜਾ ਵੀ ਅੱਠ ਵਜੇ ਤੋਂ ਲੈ ਕੇ ਦਸ ਨੌ ਵਜੇ ਤੱਕ ਜਿਵੇਂ ਵੀ ਹੁੰਦਾ, ਪਸ਼ੂ ਆਰਾਮ ਕਰਦੇ ਆ, ਮਗਰ ਜਾ ਕੇ ਆਪਦਾ ਜਿੱਥੇ ਕੱਚਾ ਥਾਂ ਉੱਥੇ ਬੈਠ ਜਾਂਦੇ ਨੇ, ਬੈਠ ਜਾਂਦੇ ਆ। ਉਸ ਤੋਂ ਬਾਅਦ ਜਿਹੜੀ ਹੀ ਪ੍ਰੋਪਰ ਹੀਟ ਹੁੰਦੀ ਆ, ਆਪਾਂ ਉਹਦੇ ਅੰਦਰ ਜਿਵੇਂ ਕਿਸੇ ਨੇ ਇਨਫੈਕਸ਼ਨ ਵਗੈਰਾ ਦਿਖਾ ਰਹੀ ਹੈ, ਹੈ ਨਾ, ਉਹਦੇ ਦਵਾਈ ਵਗੈਰਾ ਭਰਨੀ ਹੈ ਅਤੇ ਉਹ ਚੀਜ਼ ਦਾ ਕਨਫਰਮ ਹੋ ਜਾਂਦਾ, ਬਿਲਕੁਲ ਕਲੀਅਰ ਹੋ ਜਾਂਦਾ ਗਾ। ਅਤੇ ਕੋਈ ਪਸ਼ੂ ਹੀਟ ਦੇ ਵਿੱਚ ਹੈ, ਹੈ ਨਾ, ਉਹ ਵੀ ਕਲੀਅਰ ਹੋ ਜਾਂਦਾ ਗਾ। ਅਤੇ ਉਹ ਕਹਿਣ ਦਾ ਮਤਲਬ ਵੀ ਇਹ ਟਾਈਮ ਹੁੰਦਾ ਗਾ, ਇੱਕ ਸਵੇਰੇ ਦਾ ਟਾਈਮ ਹੁੰਦਾ ਗਾ, ਇੱਕ ਸ਼ਾਮ ਦਾ ਟਾਈਮ ਹੁੰਦਾ, ਤੁਸੀਂ ਗੇੜਾ ਮਾਰ ਕੇ ਆਪਦੇ ਪਸ਼ੂਆਂ ਨੂੰ ਚੈੱਕ ਕਰ ਸਕਦੇ ਹੋ ਵੀ ਆਪਣੀ ai ਹੋਣ ਵਾਲੀ ਹੈ ਜਾਂ ਹੋਣ ਵਾਲੀ ਹੈ ਵੀ ਜਾਂ ਕੋਈ ਰਿਪੀਟ ਤਾਂ ਨਹੀਂ ਹੋ ਰਿਹਾ ਪਸ਼ੂ। ਅਤੇ ਜੇ ਇਹ ਟਾਈਮ ਤੁਸੀਂ ਮਿਸ ਕਰ ਗਏ, ਇਹ ਟਾਈਮ ਮਿਸ ਕਰਕੇ ਫਿਰ ਬੰਦਾ ਕੰਮਾਂ ਕਾਰਾਂ ਤੋਂ ਚੱਲ ਨਿਕਲ ਜਾਂਦਾ ਬਾਹਰ ਨੂੰ, ਹੁਣ ਕਿਸੇ ਨੇ ਖੇਤ ਜਾਣਾ ਅਤੇ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ। ਇਹ ਚੀਜ਼ ਤੁਸੀਂ ਆਪਦਾ ਜ਼ਰੂਰ ਇੱਕ ਸ਼ਡਿਊਲ ਬਣਾ ਕੇ ਰੱਖੋ ਵੀ ਆਪਾਂ ਫਾਰਮ ਦੇ ਉੱਤੇ ਜਿਹੜੇ ਨਵੇਂ ਹਨ ਜਾਂ ਛੋ ਛੋਟੇ ਫਾਰਮਰ ਵੀ ਆ ਬਾਈ, ਕੰਮ ਪਹਿਲਾਂ ਛੋਟੇ ਫਾਰਮ ਤੋਂ ਸਟਾਰਟ ਹੁੰਦਾ ਹੁੰਦਾ, ਇਹ ਨਹੀਂ ਹੈਗਾ ਵੀ ਅੱਜ ਹੀ ਬੰਦਾ ਵੀ ਵੱਡਾ ਬਣ ਗਿਆ ਯਾਰ, ਅੱਜ ਹੀ ਬਰੀਡ 'ਤੇ ਕੰਮ ਕਰ ਲਿਆ। ਅਤੇ ਇਹ ਚੀਜ਼ਾਂ ਬਹੁਤ ਜੇ ਤੁਸੀਂ ਇਸ ਆਹ ਟਾਈਮ ਹੁੰਦਾ ਜਿਹੜਾ ਸਵੇਰ ਦਾ, ਤੁਸੀਂ ਗੇੜਾ ਜ਼ਰੂਰ ਮਾਰੋ। ਜੇ ਚਲੋ ਨਹੀਂ ਤੁਹਾਨੂੰ ਟਾਈਮ ਲੱਗਿਆ, ਤੁਸੀਂ ਸ਼ਾਮ ਨੂੰ ਗੇੜਾ ਮਾਰੋ, ਹੈ ਨਾ, ਕੋਈ ਕੰਮਕਾਰ ਹੋ ਜਾਂਦਾ। ਇੱਥੇ ਮੈਂ ਜਾਂ ਬ੍ਰਦਰ ਹੁੰਦਾ ਹੈਗਾ, ਸਭ ਤੋਂ ਵੱਧ ਤਾਂ ਬ੍ਰਦਰ ਹੀ ਹੈ ਜਿਹੜਾ ਵੀ ਕੇਅਰ ਕਰਦਾ ਇਸ ਫਾਰਮ ਦੀ। ਮੇਰਾ ਕੰਮ ਤਾਂ ਪੱਠੇ ਪਾ ਲਏ ਜਾਂ ਹੋਰ ਹੁਣ ਲੇਬਰ ਵਾਲੇ ਹੈਗੇ ਹੈਗੇ, ਪਰ ਜਦੋਂ ਲੇਬਰ ਵਾਲੇ ਵਗ ਜਾਂਦੇ ਉਦੋਂ ਬਾਅਦ ਸਾਰਾ ਕੰਮ ਮੈਂ ਹੀ ਕਰਨਾ। ਅਤੇ ਚੈਕਿੰਗ ਵੀ ਆਹ ਹੀਟ ਦੇ ਵਿੱਚ ਹੈਗਾ ਪਸ਼ੂ ਵੀ ਆਹ ਇਹਨੇ ਤਾਰਾਂ ਇੰਨੇ ਟਾਈਮ ਦੇ ਵਿੱਚ ਇਹਦੀ ਜਿਹੜੀ ਸਹੀ ਪੋਜੀਸ਼ਨ ਹੈ ਵੀ ਕਦੋਂ ਆਪਾਂ ਇਹਦਾ ਟੋਪ ਰਿਜ਼ਲਟ ਕਦੋਂ ਮਿਲੂਗਾ ਵੀ, ਹੈ ਨਾ, ਜਿਹੜੀ ai ਕਰਨੀ ਹੈ ਵੀ ਲਾਸਟ ਟਾਈਮ ਦੇ ਉੱਤੇ। ਜਦੋਂ ai ਆਪਾਂ ਕਰਵਾਉਣੀ ਹੈ, ਮੰਨ ਲਓ ਵੀ ਜਦੋਂ ਹੀਟ ਖਤਮ ਹੁੰਦੀ ਹੈ ਵੀ ਅੱਜ ਹੀਟ ਦੇ ਵਿੱਚ ਆਇਆ ਪਸ਼ੂ, ਉਸ ਤੋਂ ਬਾਅਦ ਉਹ ਪਸ਼ੂਆਂ ਦੇ ਉੱਪਰ ਚੜ੍ਹਨਾ ਸਟਾਰਟ ਕਰ ਦਿੰਦਾ, ਠੀਕ ਹੈ। ਅਤੇ ਉਸ ਤੋਂ ਬਾਅਦ ਹੌਲੀ ਹੌਲੀ ਹੀਟ ਘਟਾਉਂਦਾ ਉਹ, ਮੰਨ ਲਓ ਵੀ ਦਸ ਬਾਰਾਂ ਘੰਟਿਆਂ ਦੇ ਵਿੱਚ, ਪੰਦਰਾਂ ਘੰਟਿਆਂ ਦੇ ਵਿੱਚ ਕੁਛ ਪਸ਼ੂ ਲੰਮੀ ਵੀ ਲੈ ਜਾਂਦੇ ਹੀਟ। ਅਤੇ ਉਸ ਤੋਂ ਬਾਅਦ ਮਗਰੋਂ ਜੋ ਲਾਸਟ ਟਾਈਮ 'ਤੇ ਜਾ ਕੇ ਆਪਾਂ ਇਹਦੀ ai ਕਰਵਾਉਣੀ ਹੁੰਦੀ ਹੈਗੀ। ਸੋ ਆਪਣੇ ਫਾਰਮ ਦੇ ਉੱਤੇ ਤਕਰੀਬਨ ai ਹੋਈ ਚੁੱਕੀ ਹੈਗੀ, ਕੁਛ ਕੁ ਐਨੀਮਲ ਬਾਕੀ ਹੈਗੇ ਜਿਹੜੇ ਉਹਨਾਂ ਦੀ ਕਰਨੀ, ਜਿਹੜੇ ਵੀ ਆਪਣੇ ਸੂਇਆਂ ਨੂੰ ਹਲੇ ਕਾਫਿੰਗ ਹੋਇਆਂ ਨੂੰ ਟਾਈਮ ਥੋੜ੍ਹਾ ਹੋਇਆ ਹੈਗਾ, ਸੋ ਲੇਟ ਹੋ ਜਾਂਦੇ ਆ, ਹੈ ਨਾ। ਚਲੋ ਮੰਨ ਲਓ ਵੀ ਪੰਜ ਹਲੇ ਵੀ ਵੀਹ ਕੁ ਦਿਨ ਹੋਇਆ, ਇੱਕ ਦੋ ਐਨੀਮਲ ਆ ਜਿਹੜੇ ਆਪਣੇ ਸੂਏ ਹੋਏ ਆ, ਵੀਹ ਤੋਂ ਪੱਚੀ ਕੁ ਦਿਨ, ਉਹਨਾਂ ਦੀ ਹਜੇ ਆਪਾਂ ਨੂੰ ਰੁਕਣਾ ਪਊਗੀ। ਉਹ ਫਰਵਰੀ ਦੇ ਆਪਣੇ ਫਰਵਰੀ ਦੇ ਵੀ ਲਾਸਟ ਮੰਥ ਦੇ ਉੱਤੇ ਆਪਾਂ ਜਿਹੜੀ ਉਹਦੀ ai ਕਰ ਦੇਣੀ ਹੈਗੀ। ਸੋ ਕੁਛ ਕੁ ਫਾਰਮ ਵੀਰ ਹੈ ਨਾ, ਕੋਈ ਨਵੇਂ ਆ, ਵੀ ਜਿਹੜੀ ai ਹੈ ਵੀ ਤੁਸੀਂ ਆਹ ਨੌਵੇਂ ਮਹੀਨੇ 'ਚ ਜਾਂ ਦਸਵੇਂ ਤੋਂ ਬਾਅਦ ਮੰਨ ਲਓ ਵੀ ਬਾਰ੍ਹਵੇਂ ਜਾਂ ਪਹਿਲੇ ਮਹੀਨੇ 'ਚ ਕਿਉਂ ਕਰਦੇ ਹੋ? ਸੋ ਬਾਈ ਉਹੀ ਗੱਲ ਆ ਗਿਆ, ਜਿਹੜਾ ਇਹ ਜਾਨਵਰ ਹੈ ਇਹ ਹੈਗਾ ਗਾ ਟੈਂਪਰੇਚਰ ਘੱਟ ਸਹਿਣ ਕਰਨ ਵਾਲਾ, ਅਤੇ ਦੁੱਧ ਜੇ ਆਪਾਂ ਇਹਦਾ ਸਹੀ ਮਾਇਨੇ ਦੇ ਵਿੱਚ ਲੈਣਾ ਤਾਂ ਆਪਾਂ ਨੂੰ ਇਹ ਜਦੋਂ ਸਰਦੀ ਹੁੰਦੀ ਹੈਗੀ, ਨੌਵੇਂ ਦਸਵੇਂ ਮਹੀਨੇ ਤੋਂ ਸਟਾਰਟ ਹੋ ਜਾਂਦੀ ਹੈ ਅਤੇ ਤਕਰੀਬਨ ਵੀ। ਲਓ ਜੀ, ਦੋ ਦੋ ਕੁਆਟਲ ਜਿਹੜੇ ਆਪਣੇ ਸਾਰੇ ਪਸ਼ੂ ਆ, ਪੰਜ ਇੱਕ ਲਾਈਨ ਦੇ ਵਿੱਚ ਆਪਣੇ ਪੰਜ ਪਸ਼ੂ ਨੇ, ਤੇ ਤੁਸੀਂ ਲਾ ਲਓ ਵੀ ਕਿੰਨੇ ਕਿੰਨੇ ਪੰਜ ਦੋ ਦੋ ਕੁਆਟਲ ਪੈ ਜਾਂਦਾ ਹੈਗਾ ਸਾਰਿਆਂ ਨੂੰ। ਚਾਲੀ ਕੁ ਜਿਹੜਾ ਵੀ ਕੇ ਜੀ ਹੈਗਾ ਇੱਕ ਐਨੀਮਲ ਨੂੰ ਆਪਣਾ ਸਾਇਲੇਜ ਪੈ ਜਾਂਦਾ ਹੈਗਾ। ਚਾਲੀ ਚਾਲੀ ਦਾ ਚਾਲੀ ਜਿਹੜਾ ਸੰਭਰ ਦਿੰਦੇ ਨੇ, ਪੰਜ ਚੌਕਾ ਵੀਹ ਹੋ ਗਿਆ ਜੀ, ਦੋ ਸੌ ਕੇ ਜੀ। ਵਾਹ ਵਾਹ ਵਾਹ, ਬਸ ਰੇਸ ਘੱਟ ਰੱਖ, ਘੱਟ ਕਰ ਲੈ। ਥੋੜਾ ਹੱਥ ਮਾਰਨਾ ਪੈਂਦਾ, ਨਹੀਂ ਇਹਦੇ ਵਿੱਚ ਰਹਿ ਜਾਂਦਾ। ਤੂੰ ਨਾ ਹੱਥ ਮਾਰਦੀ। ਲਓ ਜੀ, ਪੂਰਾ ਹੋ ਗਿਆ ਖਾਲੀ। ਅੱਠ ਕੁਆਟਰ ਲਿਆਂਦਾ ਸੀ ਭਰ ਕੇ, ਅੱਠ ਦਾ ਅੱਠ ਪੈ ਗਿਆ। ਬਾਹਰ ਕਰ ਦੇ ਬੰਦ, ਡੋਰ ਕਰ ਦੇ ਬੰਦ ਇਹਦਾ, ਡੋਰ ਬੰਦ ਕਰ ਦੇ, ਡੋਰ ਬੰਦ ਕਰ ਦੇ। ਬਸ।
ਇਹ ਹੋ ਗਏ ਜੀ ਆਪਣੇ ਪੱਠੇ ਕੰਪਲੀਟ, ਐਨ ਬਿਲਕੁਲ ਐਨ ਕਲੀਨ ਕਰਕੇ, ਸਾਫ਼ ਕਰਕੇ ਫੇਰ ਆਪਾਂ ਇਹਤੇ ਜਿਹੜਾ ਸਾਇਲੇਜ ਲਿਆ ਕੇ ਇੱਥੇ ਪਸ਼ੂਆਂ ਨੂੰ ਪਾਉਣੇ ਹੈਗੇ। ਤੇ ਇੱਧਰ ਜਿਹੜਾ ਲੋਕ ਆਪਣੇ ਨਾ, ਇਹ ਜਿਹੜਾ ਆਮ ਲੋਹਾ ਹੁੰਦਾ ਉਹਦੇ ਬਣੇ ਹੋਏ ਹੈਗੇ, ਤੇ ਜਰ ਵਗੈਰਾ ਕਿਹੜੇ ਲੋਟ ਇਹਨਾਂ ਨੂੰ ਲੱਗੀ ਪਈ। ਇਹਤੇ ਰੰਗ ਵਗੈਰਾ ਰਹਿ ਗਿਆ ਸੀਗਾ ਕਰਨ ਵਾਲਾ, ਤੇ ਪ੍ਰਾਈਮਰ ਹੁੰਦਾ ਜਿਹੜਾ ਉਹ ਆ ਆਪਣਾ, ਇੰਨੇ ਕੁ ਦੇ ਉੱਤੇ ਹੋ ਗਿਆ ਸੀਗਾ। ਤੇ ਇੱਕ ਤੁਹਾਨੂੰ ਆਹ ਦੇਖੋ, ਦੋ ਪ੍ਰਕਾਰ ਦੇ ਲੱਗੇ ਹੋਏ ਆਪਣੇ, ਇੱਕ ਇਹ ਜਿਸਤੀ ਹੈਗੇ ਤੇ ਇਹ ਹੈਗੇ ਗੇ ਆਪਣੇ ਲੋਹੇ ਦੇ। ਆਹ ਜਿਸਤੀ ਦਾ ਦੇਖੋ ਕੀ ਹਾਲ ਹੋਇਆ, ਕਿਹੜੇ ਲੋਟ ਬੁਰਕੀ ਕੱਢੀ ਇੱਥੋਂ ਦੇਖੋ। ਪਤਾ ਨਹੀਂ ਕੀ ਚੱਕਰ ਕੀ ਹੈ ਇਹਨੂੰ ਤਾਂ ਚਲੋ ਰੰਗ ਕਰਨ ਦੀ ਲੋੜ ਹੀ ਨਹੀਂ, ਤੇ ਇਹਨੂੰ ਲੱਗੇ ਨੂੰ ਵੀ ਥੋੜ੍ਹਾ ਟਾਈਮ ਹੀ ਹੋਇਆ। ਤੇ ਹੈਗੀਆਂ ਵੀ ਆਪਣੀ ਇੱਥੇ ਕਾਫ ਵੱਛੀਆਂ ਹੀ ਆ ਵੱਡੀਆਂ ਬੈੜੀਆਂ, ਉਹਨਾਂ ਨੇ ਇੱਥੋਂ ਪੱਟ ਕੇ ਮਾਰਿਆ। ਇਹਨੂੰ ਐਂ ਲੱਗਦਾ ਸੀ ਯਾਰ ਵੀ ਕੁਆਲਿਟੀ ਪੱਖੋਂ ਵਧੀਆ ਲਾਵਾਂਗੇ, ਪਰ ਇਹ ਉਨਾ ਹੀ ਮਾੜਾ ਨਿਕਲ ਗਿਆ। ਵੀ ਰੰਗ ਵਗੈਰਾ ਹਨਾ ਗਲਣ ਤੋਂ, ਗਲ ਸੋਰੇ ਪਾਣੀ ਦਾ ਕੋਈ ਅਸਰ ਨਹੀਂ ਹੈਗਾ ਇਹਨੂੰ, ਤਾਂ ਕਰਕੇ ਆਪਾਂ ਇਹ ਲਵਾਇਆ ਸੀ। ਤੇ ਇਹ ਆਪਣੇ ਪੁਰਾਣੇ ਲੱਗੇ ਹੋਏ ਆ, ਇਹਨਾਂ ਨੂੰ ਹਜੇ ਤੱਕ ਕੋਈ ਦਿੱਕਤ ਹੀ ਨਹੀਂ ਹੈਗੀ, ਨਾ ਕਿਤੋਂ ਟੁੱਟੇ ਆ। ਆਹ ਚੀਜ਼ਾਂ ਵਧੀਆ ਦੇਖ ਲਓ। ਉਹਦੇ ਸਾਰੇ ਨਟ ਜੇ ਨੇ, ਨਟ ਜੇ ਵੀ ਭੱਜ ਗਏ, ਆਹ ਫਿਰਦੇ ਭੱਜੇ ਨਟ ਜੇ। ਥੋੜ੍ਹਾ ਜਿਹਾ ਮੈਨੂੰ ਐਂ ਲੱਗਦਾ ਵੀ ਜੇ ਹੈਵੀ ਦੇ ਵਿੱਚ ਬਣ ਜੇ ਨਾ, ਫੇਰ ਚੀਜ਼ ਕਾਮਯਾਬ ਹੋ ਜੇ। ਥੋੜ੍ਹਾ ਜਿਹਾ ਹਲਕਾ ਹੈ, ਇੱਥੇ ਆ ਨਾ ਨਟ ਵਗੈਰਾ ਲੱਗਿਆ ਨਾ, ਕਈ ਵਾਰੀ ਵੀ ਪਸ਼ੂ ਹੈ ਨਾ ਗਲ 'ਚ ਐਂ ਫਸ ਨਾ ਜਾਵੇ। ਆਹ ਨਟ ਖੋਲ੍ਹੋ ਇੱਥੋਂ ਤੇ ਖੋਲ੍ਹ ਕੇ ਆਪਦੇ ਪਸ਼ੂ ਨੂੰ ਆਪਾਂ ਕੱਢ ਸਕਦੇ ਹਾਂ। ਬਾਈ ਚਾਂਸ ਕਈ ਵਾਰੀ ਫਸ ਜਾਂਦਾ ਲੋਕਾਂ ਦੇ ਵਿੱਚ, ਬਹੁਤ ਫਾਰਮਾਂ ਦੇ ਦੇ ਉੱਤੇ ਜਿਹੜੇ ਪਸ਼ੂ ਇਹ ਫਸੇ ਹੋਏ ਨੇਗੇ ਤੇ ਜਾਨ ਵੀ ਗਮਾ ਲਈ ਕਈ ਪਸ਼ੂ ਨੇ, ਤਾਂ ਐਂ ਵੀ ਹੋਇਆ ਗਾ। ਤੇ ਆਪਾਂ ਜਿਹੜਾ ਇਹ ਚੀਜ਼ ਤਾਂ ਕਰਕੇ ਬਣਵਾਈ ਸੀਗੀ ਵੀ ਨਵੀਂ ਚੀਜ਼ ਬਣਾ ਲਈਏ ਹੈ ਨਾ, ਲੰਮਾ ਸਮਾਂ ਕੱਟ ਜੇ, ਇਸ ਕਰਕੇ ਆਹ ਚੀਜ਼ਾਂ ਬਣਾਈਆਂ ਸੀਗੀਆਂ। ਪਰ ਇਹ ਮੈਨੂੰ ਕੰਮ ਵਧੀਆ ਜਿਹਾ ਨਹੀਂ ਲੱਗ ਰਿਹਾ, ਪਤਾ ਨਹੀਂ ਵੀ ਕੀ ਚੱਕਰ ਹੈ ਯਾਰ। ਆਹ ਇੱਥੋਂ ਹੀ ਪੱਟਦਾ ਮਾਂ ਦੇ ਪੁੱਤਾਂ ਨੀ ਧੀਆਂ ਨੇ ਆਹ ਚੀਜ਼, ਆਹ ਜੜ ਜਿਹੜੀ ਖਿੱਚ ਕੇ ਆਹ ਚੀਜ਼ ਦੇਖੋ ਇੱਥੋਂ ਕੱਢਦੀ ਬੁਰਕੀ। ਹੋਰ ਬਾਈ ਕਿਸੇ ਫਾਰਮ ਵੀਰ ਨਾਲ ਐਂ ਹੋਇਆ ਵੀ ਆਹ ਲੋਕ ਲੱਗੇ ਹੋਏ ਆ, ਤੁਸੀਂ ਯਾਰ ਆਹ ਬੁਰਕੀ ਨਿਕਲੀ ਤੇ ਕਿ ਸਾਡੇ ਨਾਲ ਹੀ ਹੋਇਆ? ਜੇ ਕਮੈਂਟ ਦੇ ਵਿੱਚ ਕੋਈ ਜਵਾਬ ਦੇ ਸਕਦਾ, ਕੋਈ ਫਾਰਮ ਵੀਰ ਬਹੁਤ ਜੁੜੇ ਹੋਏ, ਦੱਸ ਸਕਦਾ ਹਨਾ ਵੀ ਇਹਦਾ ਕੀ ਕਾਰਨ ਹੈ ਵੀ ਐਂ ਕਾਹਤੋਂ ਬੁਰਕੀ ਨਿਕਲ ਗਈ ਇਹਦੇ ਵਿੱਚੋਂ।
ਸੋ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਤੇ ਨਾਲ ਜੀ ਕਿੱਥੋਂ ਕਿੱਥੋਂ ਬਾਈ ਜੁੜੇ ਹੋਏ ਆ, ਇਹ ਵੀ ਕਮੈਂਟ ਦੇ ਵਿੱਚ ਯਾਰ ਜ਼ਰੂਰ ਕਮੈਂਟ ਕਰਿਆ ਕਰੋ, ਹਨਾ। ਦੇਖਣ ਵਾਲੇ ਬਹੁਤ ਹੋ ਜਾਂਦੇ ਆ, ਪਰ ਹਰ ਵਾਰ ਮੈਂ ਕਹਿਣਾ ਹੁੰਦਾ ਵੀ ਜਾਣ ਪਛਾਣ ਹੋ ਜਾਂਦੀ ਹਰੇਕ ਬੰਦੇ ਦੇ ਨਾਲ, ਤੇ ਇੱਥੇ ਬੋਲ ਕੇ ਮੈਂ ਚਲਾ ਜਾਵਾਂ ਤੇ ਕੋਈ ਉਹ ਸਵਾਦ ਜਿਹੀ ਵਾਲੀ ਗੱਲ ਨਹੀਂ ਆਉਂਦੀ ਹੈਗੀ। ਆਪਣਾ ਕਮੈਂਟ ਦੇ ਕਮੈਂਟ ਜ਼ਰੂਰ ਕਰਿਆ ਕਰੋ। ਸੋ ਹੋਰ ਕਿੱਥੋਂ ਕਿੱਥੋਂ ਆਪਣੇ ਹੈਗੇ ਬਾਈ ਜੁੜੇ ਹੋਏ, ਕਿੱਥੋਂ ਕਿੱਥੋਂ ਤੁਸੀਂ ਇਸ ਟਾਈਮ ਵੀਡੀਓ ਦੇਖ ਰਹੇ ਹੋ, ਇਹ ਵੀ ਜ਼ਰੂਰ ਕਮੈਂਟ ਦੇ ਵਿੱਚ ਦੱਸੋ। ਹਾਂਜੀ ਬਾਈ ਜੀ, ਕਰੋ ਜੀ ਕਮੈਂਟ, ਕੋਈ ਪਹੁੰਚਿਆ ਨਹੀਂ ਹਜੇ ਕੋਈ ਮਾਈ ਦਾ ਲਾਲ ਕਮੈਂਟਾਂ ਦੇ ਵਿੱਚ। ਸਮਰਾਲੇ ਵਾਲੇ ਧੰਨਵਾਦ ਜੀ, ਮਨਜੋਤ ਸਿੰਘ ਜੀ ਸਮਰਾਲੇ ਤੋਂ ਜੀ ਧੰਨਵਾਦ। ਇਹਦਾ ਨਾ ਇੱਕ ਹੋਰ ਫਾਇਦਾ, ਜਿਵੇਂ ਹੁਣ ਆਪਾਂ ਆਹ ਆਹ ਦੇਖੋ, ਆਹ ਲੌਕ ਐ ਲਾਤਾ, ਆਹ ਚੀਜ਼ ਦੇ ਕਾਰਨ ਵੀ ਆਪਾਂ ਇਹਨੂੰ ਆਹ ਹੁਣ ਘੁਮਾਤਾ, ਇੱਥੇ ਲੌਕ ਲੱਗ ਗਿਆ, ਠੀਕ ਹੈ। ਲੌਕ ਹੁਣ ਇਸ ਤਰ੍ਹਾਂ ਆ ਕੇ ਆ ਕੇ ਆ ਕੇ ਆ ਕੇ ਦੇਖੋ ਐਂ ਆ ਗਿਆ। ਹੁਣ ਇੱਥੇ ਪਸ਼ੂ ਜਦੋਂ ਪੱਠੇ ਖਾਊ ਨਾ, ਇੱਥੋਂ ਐਂ ਚੱਕਿਆ ਜਾਣਾ, ਇੱਥੋਂ ਇਹ ਲੌਕ ਨੇ ਇੱਧਰ ਆਉਂਦੇ ਜਾਣਾ, ਆਉਂਦੇ ਜਾਣਾ, ਆਉਂਦੇ ਜਾਣਾ, ਆਉਂਦੇ ਜਾਣਾ, ਆਉਂਦੇ ਜਾਣਾ, ਇੱਥੇ ਆ ਕੇ ਲੌਕ ਹੋ ਗਿਆ ਜੀ। ਨਾ ਹੁਣ ਇੱਧਰ ਨਾ ਇੱਧਰ, ਠੀਕ ਹੈ। ਹੁਣ ਆਹ ਦੇਖੋ ਗਾਂ ਲੌਕ ਹੋਈ ਪਈ ਹੈ, ਆਹ ਲੌਕ ਹੈ ਹੁਣ ਇੱਥੇ। ਇਹ ਬਿਲ ਇੰਨੀ ਕੁ ਸਪੇਸ ਹੀ ਇਹਦੇ ਵਿੱਚ ਦੀ। ਚਲੋ ਇਹਦਾ ਗਲ ਛੋਟਾ ਸੀ, ਨਿਗਾਹ ਆ ਗਈ ਬੱਚੀ, ਗਰਦਨ ਛੋਟੀ ਸੀ ਤਾਂ ਕਰਕੇ ਨਿਗਾਹ ਗਈ, ਨਹੀਂ ਇੱਥੇ ਨੇ ਲੌਕ ਹੋ ਜਾਣਾ ਸੀਗਾ। ਸੋ ਇਸ ਕਰਕੇ ਆ ਦੇਖੋ ਹੁਣ ਜੇ ਕਈ ਵਾਰੀ ਲੌਕ ਹੋ ਗਈ ਗਾਂ, ਇਹਨੂੰ ਕੱਢਣਾ ਹੈ ਆਪਾਂ ਨਾ, ਇਹਨੂੰ ਐਂ ਕਰਨਾ ਇੱਥੋਂ ਥੋੜ੍ਹਾ ਜਿਹਾ ਤੇ ਇਸ ਤਰ੍ਹਾਂ ਹੋ ਕੇ ਇਹਨੂੰ ਐਂ ਕਰ ਦੇਣਾ, ਇਹਨੂੰ ਐਂ ਕਰਕੇ ਲੌਕ ਕੱਲਾ ਕੱਲਾ ਲੌਕ ਖੁੱਲ੍ਹ ਜਾਂਦਾ ਸੀ। ਦੇਖੋ ਇਸ ਤਰ੍ਹਾਂ ਖੁੱਲ੍ਹ ਗਿਆ, ਇਸ ਤਰ੍ਹਾਂ ਖੁੱਲ੍ਹ ਗਿਆ ਨਾ। ਤੇ ਜਿਹੜਾ ਦੂਜਾ ਲੌਕ ਹੈ ਉਹ ਤੁਹਾਨੂੰ ਮੈਂ ਦਿਖਾਉਣਾ ਵੀ ਕਿਉਂ ਨਹੀਂ ਖੁੱਲ੍ਹਿਆ। ਇਹਦਾ ਕੋਈ ਉਹ ਨਹੀਂ ਹੈ, ਇਹਦੇ ਕੋਈ ਆਪਸ਼ਨ ਨਹੀਂ ਹੈਗੀ, ਇਸ ਵਾਰ ਟਾਈਟ ਹੋਏ ਪਏ ਨੇ ਇਹਦੇ। ਇਹ ਇਹ ਮੰਨ ਕੇ ਚਲੋ ਜੇ ਹੁਣ ਕਈ ਵਾਰੀ ਲੌਕ ਹੋ ਗਿਆ, ਵੈਸੇ ਤਾਂ ਆ ਵੀ ਲੱਗਿਆ, ਇਹਨੂੰ ਬਸ ਇੱਕ ਪਾਸੇ ਹੀ ਜਾਊਗਾ, ਗਾਂਹ ਨਹੀਂ ਜਾਂਦਾ ਹੈ। ਉਹਦੇ ਤੋਂ ਇਹਨੂੰ ਚਾਹੇ ਇੱਧਰ ਲੈ ਜਾ, ਉਹਨੂੰ ਚਾਹੇ ਦੋਨੇ ਪਾਸੇ ਲੈ ਜਾ, ਦੇਖੋ ਉਹਨੂੰ ਇੱਧਰ ਹੀ ਆਊਗਾ, ਗਾਂਹ ਨਹੀਂ ਜਾਂਦਾ, ਥੱਲੇ ਜਾ ਕੇ ਲੱਗ ਜਾਂਦਾ ਨਾਲ ਉਹ। ਇਹ ਬਣਾਵਟ ਹੀ ਹੈ।
ਤੇ ਜਿਹੜਾ ਦੂਜਾ ਉਹਨੂੰ ਜਿੱਧਰਲੀ ਮਰਜ਼ੀ ਪਾਸੇ ਕਰ ਲਓ। ਆਹ ਫਾਇਦੇ ਆ ਇਹਦੇ। ਆਹ ਦੇਖੋ, ਇਹਨੂੰ ਇੱਥੇ ਆ ਗਿਆ, ਇਹਨੂੰ ਜੇ ਤੁਸੀਂ ਐਂ ਕਰੋ, ਇਹਨੂੰ ਇੱਧਰ ਭੇਜ ਦਿਓ। ਠੀਕ ਹੈ, ਇੱਧਰ ਵਗ ਗਿਆ, ਇੱਧਰ ਵੀ ਜਾਊਗਾ ਤੇ ਇੱਧਰ ਵੀ ਜਾਊਗਾ ਇਹ। ਆ ਜਾਓ ਜੀ, ਇੱਧਰ ਵੀ ਜਾਊਗਾ, ਦੋਨੇ ਪਾਸੇ ਜਾਊਗਾ। ਤਾਂ ਕਰਕੇ ਇਹ ਆਪਾਂ ਲਵਾਏ ਸੀਗੇ ਵੀ ਗਾਂ ਵਗੈਰਾ ਫਸ ਨਾ ਜਾਵੇ। ਇੱਧਰ ਸਾਡੇ ਭੋਲਾ ਸਿੰਘ ਜੀ ਆ ਚੁੱਕਿਆ, ਦੇਖੋ ਧੁੱਪ ਚੜ੍ਹੀ ਪਈ ਹੈ, ਕੰਬਲ ਵੱਡਾ ਲੈ ਰੱਖਿਆ। ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ।
ਕੰਬਲ ਲੈ ਰੱਖਿਆ ਐਡਾ ਵੱਡਾ।
ਹਾਂਜੀ, ਸੇਫਟੀ ਹੈ।
ਹੈਂ?
ਚਾਈਨਾ ਡੋਰ ਤੋਂ ਸੇਫਟੀ ਹੈ।
ਚਾਈਨਾ ਡੋਰ ਦਾ ਵੀ ਬੜਾ ਪੰਗਾ ਹਨਾ,
ਹਾਂ।
ਬਹੁਤ ਗਲ ਵੱਢੇ ਗਏ ਆ।
ਹਾਂ।
ਉਹ ਜਿਹੜੇ ਨਾਲ ਆਪਣੇ ਨਾਲ ਪੱਖੋਂ ਤੋਂ ਹੁੰਦਾ ਸੀ।
ਮਨਿੰਦਰ ਦਾ ਫੋਨ ਹੋਣਾ ਨਾ।
ਹੋਰ ਹੁਣ ਇੱਥੋਂ ਭੈਣ ਚੱਕਤਾ।
ਐਵੇਂ ਡਰ ਲੱਗਦਾ। ਹੋਰ ਵਧੀਆ ਵਧੀਆ।
ਹੋਰ ਹੋਰ ਪਸ਼ੂ ਢਾਂਡਾ ਠੀਕ ਠਾਕ ਹੈ?
ਆ ਕਿਵੇਂ ਤੋੜਤਾ?
ਇਹੀ ਸੀਗਾ ਯਾਰ, ਇਹ ਭੈਣ ਬੁਰਕੀਆਂ ਕੱਢਤੀਆਂ, ਦੇਖੀ ਲੈ, ਇੱਥੋਂ ਪੱਟਤਾ, ਇੱਥੋਂ ਪੱਟਤਾ।
ਕਾਮਯਾਬ ਨਹੀਂ
ਕਾਮਯਾਬ ਤਾਂ ਐ ਸੀ ਵੀ ਨਵਾਂ ਕ ਲਾ ਕੇ ਦੇਖਿਆ ਸੀ, ਤਜਰਬਾ ਕਰਕੇ ਦੇਖਿਆ ਸੀਗਾ।
ਯਾਰ। ਇਹ ਆਉਣ ਵਾਲੇ ਟਾਈਮ 'ਤੇ ਵੀ ਇੱਥੇ ਟੁੱਟੂਗਾ। ਆਉਣ ਵਾਲੇ ਟਾਈਮ ਸਾਰੇ ਟੁੱਟਣਗੇ ਜਿੱਥੇ ਬੈਲਟ ਆ।
ਉਹ ਵੀ ਹੈ,
ਬੈਲਟ ਤੇ ਜੀ ਆਈ ਖਤਮ ਹੋ ਜਾਣਗੇ।
ਪੈਪ ਵੀ ਹਲਕੀ ਲੱਗਦੀ ਹੈ ਮੈਨੂੰ ਯਾਰ।
ਪੈਪ ਵੀ ਹਲਕੀ ਆ ਬਈ।
ਹੈ?
ਹਲਕੀ ਆ ਪੈਪ। ਪੈਪ ਦੀ ਕਿਹੜੀ ਥਿਕਨੈਸ ਆ?
ਪੈਪ ਹਲਕੀ ਹੈ ਨਾ?
ਹਲਕੀ ਆ। ਆਹ ਚੀਜ਼ ਬੰਦਾ ਦੇਖਦਾ ਨਹੀਂ, ਇਹਦੀ ਦੇਖੀ ਥਿਕਨੈਸ ਲੈ। ਇਹ ਆ ਆ ਮੋਟੀ ਆ, ਦਿਸਣ ਚ ਆਉਂਦੀ ਆ, ਆਹ ਦਿਸਣ ਚ ਨਹੀਂ ਆਉਂਦੀ।
ਹੂੰ।
ਤੇ ਆਹ ਬੰਦ ਹੋ ਗਈ ਤੇ ਆਹ ਮੋਟੀ ਲਾਤੀ। ਇਹੀ ਤਾਂ ਪੈਸੇ ਦੀ ਖੇਡ।
ਕੈ ਗੇ ਕੈ ਗੇਜ ਦੀ ਹੋਊ ਚਾਦਰ ਆਹ?
ਇਹਦਾ ਸਾਰੇ ਇੱਕ ਐਮ ਐਮ ਹੋਊਗਾ, ਇਹਦਾ ਇੱਕ ਡੇਢ ਐਮ ਐਮ ਪੈਪ ਦੀ ਥਿਕਨੈਸ ਹੋਊ।
ਗੇਜਾਂ 'ਚ ਨਹੀਂ ਨਾਪ ਸਕਦੇ ਇਹਨੂੰ ਆਪਾਂ।
ਗੇਜਾਂ ਤੋਂ ਮੱਥਾ ਮਾਰਨਾ ਬੰਦਾ, ਗੇਜਾਂ ਦੇ ਮੱਥਾ ਕਿੰਨੇ ਮਾਈਕਰੋਮੀਟਰ ਜੇ ਮਾਰਦਾ।
ਹੂੰ। ਹੋਰ
ਕੀ ਕਰੀ ਜਾਂਦਾ? ਕਿ ਵੀਡੀਓ ਬਣਾਈ ਜਾਂਦਾ?
ਇਹਦਾ ਲਾਈਵ ਕੀ ਗੱਲਾਂ ਬਾਤ।
ਅੱਛਾ, ਉਹ ਫੋਨ ਕਰਿਆ, ਕਹਿੰਦਾ ਬੰਦਾ ਹੈਗਾ।
ਹਾਂ,
ਮੈਂ ਕਿਹਾ ਇਹਨੂੰ ਪੁੱਛਦਾ ਕਿੰਨੇ ਰੁਪਈਏ ਕਹੀ ਇਹਨੂੰ।
ਬੰਦਾ ਲੈਣਾ
ਹਾਂ।
ਕਰ ਲੈਂਦੇ ਗੱਲ ਫਿਰ।
ਪੁੱਛ।
ਹੋਰ ਪਸ਼ੂ ਢਾਂਡਾ ਦੱਸਣਾ ਕਿ ਕਿਵੇਂ ਹੈਗਾ ਫਿਰ। ਲਾਈਵ ਬੰਦ ਕਰਨਾ ਕਿ ਲੋਟ ਹੈ?
ਲਾਈਵ ਬੰਦ ਕਰ, ਬੰਦ ਕਰ।
ਹੈ ਇਹ ਤਾਂ ਸਕਦੇ ਵਾਲੇ ਬੰਦੇ ਇਹ ਆਈ ਤਾਂ ਕਰਤੇ ਆ, ਤਾਂ ਦੱਸ ਦੇ।
ਇਹ ਆਈ ਹੋ ਗਈ ਸਾਰੀ।
ਹੋ ਗਈ।
ਹਾਂ, ਰਿਪੀਟ ਵੀ ਹੋ ਗਿਆ ਦੋ।
ਪਹਿਲਾ ਬੰਦਾ ਜਿਹੜਾ ਸੀ ਨਾ ਰਿਪੀਟ ਹੋ ਗਈ, ਨਹੀਂ ਦੱਸਦੇ ਨਹੀਂ ਹੁੰਦੇ, ਝੂਠ ਨਹੀਂ ਮਾਰਦੇ।
ਨਾ, ਝੂਠ ਨਹੀਂ ਮਾਰਦਾ ਕੰਮ।
ਕਾ ਸਿੰਕਰੋ ਕਿਹੜੀ ਜ਼ੀਰੋ ਸੈਵਨ ਨਾਈਨ?
ਨਾ ਨਾ, ਹੈਗਾ ਪਹਿਲਾਂ ਚਾਲੀ ਦਿਨਾਂ ਬਾਅਦ ਕਰੀ ਸੀ ਉਹ, ਮੰਨ ਲਾ ਵੀ ਐਤਕੀ ਦੁਬਾਰੇ ਫਿਰ ਕਰ ਦਿਆਂਗੇ ਪਰਸੋਂ ਦਾ।
ਨਹੀਂ, ਜ਼ੀਰੋ ਸੈਵਨ ਨਾਈਨ ਕੀਤੀ ਸੀਗੇ ਨਾਰਮਲ?
ਨਹੀਂ, ਨਾਰਮਲ।
ਨਾਰਮਲ ਦੇ ਨਾਲ ਫਿਰ ਇਹ ਤੋਂ ਬਾਅਦ ਤਾਂ ਲੇਟ ਹੋ ਜਾਏਗਾ।
ਹੂੰ। ਬਸ ਹੁਣ ਜ਼ੀਰੋ ਸੈਵਨ ਨਾਈਨ ਕਰਾਂਗੇ।
ਜ਼ੀਰੋ ਸੈਵਨ ਨਾਈਨ ਨਾਲ ਕਰਨੀ ਪੈਣੀ ਹੈ।
ਹਾਂ, ਵਧੀਆ ਰਿਜ਼ਲਟ ਆ।
ਬਹੁਤ ਵਧੀਆ ਜੀ। ਅਸੀਂ ਤਾਂ ਸਾਰੀ ਜ਼ੀਰੋ ਨਾਈਨ ਜ਼ੀਰੋ ਸੈਵਨ ਨਾਈਨ ਨਾਲ ਹੀ ਕਰਦੇ।
ਹੂੰ।
ਤੇ ਇਹ ਸਾਡੇ ਭੋਲਾ ਸਿੰਘ ਜੀ ਹੈ ਕਿ ਇੱਕ ਪੀ ਐਸ ਕੀ ਬੋਲਦੇ ਹੁੰਦੇ ਇਹਨੂੰ,
P S P C L.
S P C L 'ਚ ਵੀ ਨੌਕਰੀ ਕਰਦੇ ਆ ਤੇ ਆਪਦਾ ਛੋਟਾ ਜਿਹਾ ਡੇਅਰੀ ਫਾਰਮ ਦਾ ਧੰਦਾ ਵੀ ਬਹੁਤ ਵਧੀਆ ਤੇ ਟੈਕਨੀਕਲ ਤਰੀਕੇ ਦੇ ਨਾਲ ਕਰਦੇ ਆ। ਤੁਹਾਨੂੰ ਕਦੇ ਮੈਂ ਦਿਖਾਊਂਗਾ ਜਾ ਕੇ। ਤੇ ਉੱਧਰ ਵੀ ਆਪਦੀ ਡਿਊਟੀ ਨਿਭਾਉਂਦੇ ਆ ਤੇ ਸਵੇਰੇ ਉੱਧਰ ਵੀ ਹਨਾ। ਔਖਾ ਤਾਂ ਬਹੁਤ ਆ ਕੰਮ ਹਨਾ।
ਮਿਹਨਤ ਹੈ, ਟਾਈਮ ਟਾਈਮ ਦਾ ਸ਼ਡਿਊਲ ਬਣਿਆ ਹੋਇਆ, ਸ਼ਡਿਊਲ ਨਾਲ ਕੋਈ ਔਖਾ ਨਹੀਂ ਹੈਗਾ।
ਹੈਂ, ਚਾਰ ਵਜੇ ਉੱਠਣਾ,
ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਉਂਦੀ ਨਾ।
ਕੋਈ ਦਿੱਕਤ ਨਹੀਂ ਆਉਂਦੀ। ਦਿੱਕਤ ਤਾਂ ਕੋਈ ਆਉਂਦੀ ਨਹੀਂ, ਉਹੋ ਜਿਹਾ ਸਰੀਰ ਜਿਹੇ ਤੇ ਮਰਜ਼ੀ ਲਾ ਲਾ ਹਨਾ, ਓਕੇ ਬਣ ਜਾਂਦਾ ਜਵਾਕ।
ਜਿੰਮ ਔਖੀ ਬਣ ਗਈ। ਜਿੰਮ ਜਿੰਮ ਹੀ ਲੱਗ ਜਾਣਾ, ਸਵੇਰੇ ਉੱਠਣਾ, ਸ਼ਾਮ ਨੂੰ ਕੰਮ ਕਰਨਾ, ਜਿੰਮ ਵਾਲਾ ਕੰਮ ਹੀ ਫਿਰ ਤਾਂ।
ਹਾਂ, ਕਈ ਵਾਰੀ ਮੇਰੇ ਵਰਗੇ ਕਹਿੰਦੇ ਆ ਵੀ ਮੈਂ ਨਾ ਉੱਧਰ ਨੌਕਰੀ ਤੇ ਜਾਂਦਾ, ਇੱਧਰ ਮੱਥੇ ਹੀ ਮਾਰਦਾ ਹਨਾ।
ਹਾਂ, ਇੱਥੇ ਹੀ ਘਰੇ ਕੈਨੇਡਾ।
ਕੰਮ ਤੇ ਤਾਂ ਕੋਈ ਸੰਗ ਨਹੀਂ, ਇਹਨੂੰ ਆ ਗਿਆ ਤਰੀਕਾ ਉਹਦੀ ਇੱਥੇ ਅਮਰੀਕਾ ਹੈ।
ਮਿਹਨਤ ਆ, ਹਾਂ, ਮਿਹਨਤ ਆ ਆਪਦੀ, ਮਿਹਨਤ ਕਰੋ
ਇਹ ਠੀਕ ਹੈ, ਇਹ ਤੇ ਬਿਨਾਂ ਕੁਛ ਨਹੀਂ, ਜਿੰਨੀ ਹੁੰਦੀ ਹੈ ਉਨੀ ਕਰੋ।
ਨਾ। ਕਿਹੜਾ ਡਾਕਟਰ
ਡਾਕਟਰ ਤਾਂ ਗਿਆ ਹੋਇਆ। ਚਲੋ ਠੀਕ ਹੈ ਜੀ, ਧੰਨਵਾਦ।
ਕਿਹਨੂੰ ਲਾਈਵ ਕਰੀ ਬੈਠੇ ਨੂੰ ਹੈਂ?
ਹੈ।